ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਜੀ ਨਵੀਂ ਵੀਡੀਓ ਦੇ ਵਿੱਚ। ਮੈਂ ਜੁੜਿਆ ਗੁਰਿੰਦਰ ਇੱਕ ਹੋਰ ਨਵੀਂ ਸੱਚੀ ਘਟਨਾ ਤੁਹਾਡੇ ਲਈ ਲੈ ਕੇ। ਉੱਤਰ ਪ੍ਰਦੇਸ਼ ਦੇ ਨਾਲ ਇਹ ਜਿਹੜੀ ਸੱਚੀ ਕਹਾਣੀ ਵਾਪਰੀ ਸੰਬੰਧ ਰੱਖਦੀ ਆ ਤੇ ਜੌਨਪੁਰ ਉੱਥੇ ਇੱਕ ਜ਼ਿਲ੍ਹਾ ਵਾ ਜੀ ਯੂਪੀ ਦਾ, ਤੇ ਉੱਥੇ ਇੱਕ ਪਿੰਡ ਆ ਜੀ ਕੁਚਮੁਚ। ਉੱਥੇ ਰਹਿੰਦਾ ਸੀਗਾ ਜੀ ਇੱਕ ਮੰਗਰੂ ਰਾਮ ਨਾਮ ਦਾ ਬੰਦਾ, ਜਿਹਦੀ ਉਮਰ ਆ ਜੀ ਲਗਭਗ ਪਝੱਤਰ ਸਾਲ। ਮੰਗਰੂ ਰਾਮ ਦੀ ਅੱਜ ਤੋਂ ਚਾਲੀ ਸਾਲ ਪਹਿਲਾਂ ਮੈਰਿਜ ਹੋਈ ਸੀ, ਉਹਦਾ ਵਿਆਹ ਹੋਇਆ ਸੀਗਾ ਤੇ ਬਹੁਤ ਕੁਝ ਚੰਗਾ ਚੱਲ ਰਿਹਾ ਸੀ। ਪਰ ਇੱਕ ਮਾੜਾ ਜਿਹੜਾ ਪੱਖ ਸੀਗਾ ਉਹ ਇਹ ਸੀ ਕਿ ਇਹਨਾਂ ਦੇ ਘਰ ਕਿਸੇ ਔਲਾਦ ਨੇ ਜਨਮ ਨਹੀਂ ਸੀ ਲਿਆ। ਬੱਚੇ ਨੂੰ ਤਰਸਦੇ ਰਹੇ ਇਹ ਸਾਰੀ ਉਮਰ। ਚਲੋ ਫੇਰ ਵੀ ਦੋਨਾਂ ਦੀ ਜ਼ਿੰਦਗੀ ਮੰਗਰੂ ਰਾਮ ਤੇ ਉਹਦੀ ਧਰਮ ਪਤਨੀ ਦੀ ਬਹੁਤ ਚੰਗੀ ਗੁਜ਼ਰ ਰਹੀ ਸੀਗੀ ਤੇ ਆਖਿਰ ਦੋ ਹਜ਼ਾਰ ਚੌਵੀ ਚ ਆ ਕੇ ਉਹਨੂੰ ਵੀ ਨਜ਼ਰ ਲੱਗ ਜਾਂਦੀ ਆ। ਇਹਦੀ ਜਿਹੜੀ ਧਰਮ ਪਤਨੀ ਬਹੁਤ ਜ਼ਿਆਦਾ ਬਿਮਾਰ ਹੋ ਜਾਂਦੀ ਆ ਤੇ ਇੱਕ ਹਫ਼ਤੇ ਦੇ ਵਿੱਚ ਵਿੱਚ ਉਹਦੀ ਮੌਤ ਹੋ ਜਾਂਦੀ ਆ। ਹੁਣ ਮੰਗਰੂ ਰਾਮ ਆ ਜੀ ਇਕੱਲਾ ਰਹਿ ਜਾਂਦਾ ਬਿਲਕੁਲ, ਨਾ ਉਹਦਾ ਕੋਈ ਰਿਸ਼ਤੇਦਾਰ, ਜਿਹੜੇ ਉਹਦੇ ਭਤੀਜੇ ਸੀ, ਕੁਝ ਭਰਾ ਸੀਗੇ, ਉਹ ਸਾਰੇ ਦਿੱਲੀ ਸ਼ਿਫਟ ਹੋ ਚੁੱਕੇ ਸੀ ਤੇ ਮੰਗਰੂ ਰਾਮ ਇਕੱਲਾ ਹੀ ਪਿੰਡ ਦੇ ਵਿੱਚ ਰਹਿ ਰਿਹਾ ਸੀ। ਉਹਨੂੰ ਰੋਟੀ ਪਾਣੀ ਦਾ ਬਹੁਤ ਔਖਾ ਹੁੰਦਾ ਸੀ। ਪਿੰਡ ਦੇ ਜਿਹੜੇ ਲੋਕ ਸੀ ਕੁਝ ਉਹਦਾ ਮਜ਼ਾਕ ਉਡਾਉਂਦੇ ਸੀਗੇ ਵੀ ਪਝੱਤਰ ਸਾਲ ਦਾ ਬਜ਼ੁਰਗ ਆ ਤੇ ਕਿਵੇਂ ਰੋਟੀ ਬਣਾਉਂਦਾ, ਤੇ ਕਈਆਂ ਨੂੰ ਤਰਸ ਵੀ ਆ ਜਾਂਦਾ ਸੀ ਉਹਦੇ ਤੇ, ਤੇ ਕਦੇ ਕੋਈ ਚੀਜ਼ ਉਹਨੂੰ ਦੇ ਗਏ ਬਣੀ ਬਣਾਈ ਤੇ ਕਦੇ ਨਹੀਂ ਦੇ ਕੇ ਗਏ ਤਾਂ ਮੰਗਰੂ ਰਾਮ ਆਪ ਹੀ ਰਸੋਈ ਦੇ ਵਿੱਚ ਕੰਮ ਕਰਦਾ ਰਹਿੰਦਾ ਸੀ ਇਸ ਉਮਰ ਦੇ ਵਿੱਚ। ਹੁਣ ਪਿੰਡ ਵਾਲੇ ਉਹਨੂੰ ਕਹਿੰਦੇ ਨੇ ਵੀ ਜ਼ਿੰਦਗੀ ਤਾਂ ਦੇਖ ਗੁਜ਼ਾਰਨੀ ਆ, ਵੀ ਇੱਦਾਂ ਤੂੰ ਕਿੰਨਾ ਕੁ ਕੰਮ ਕਰੇਂਗਾ, ਇਕੱਲਾ ਤੂੰ ਬੰਦਾ ਵਾ, ਸਿਆਣਾ ਸਰੀਰ ਆ, ਵੀ ਤੂੰ ਵਿਆਹ ਕਰਾ ਲਾ। ਮੰਗਰੂ ਰਾਮ ਪਹਿਲਾਂ ਤਾਂ ਬਹੁਤ ਇਸ ਗੱਲ ਨੂੰ ਸੁਣ ਕੇ ਉਹਨੂੰ ਅਜੀਬ ਲੱਗਦਾ ਵਾ ਤੇ ਫਿਰ ਹੌਲੀ ਹੌਲੀ ਜਦੋਂ ਪਿੰਡ ਵਾਲੇ ਕੁਝ ਲੋਕ ਉਹਨੂੰ ਜਦੋਂ ਵੀ ਮਿਲਦੇ, ਹਰ ਵਾਰ ਜਦੋਂ ਇਹ ਕਹਿਣ ਲੱਗ ਜਾਂਦੇ ਵੀ ਤੂੰ ਵਿਆਹ ਕਰਾ ਲਾ, ਤੇਰੀ ਜ਼ਿੰਦਗੀ ਜਿਹੜੀ ਬਾਕੀ ਆ ਉਹ ਸੌਖੀ ਲੰਘ ਜੂਗੀ, ਤਾਂ ਮੰਗਰੂ ਰਾਮ ਦੇ ਵੀ ਦਿਲ ਦੇ ਵਿੱਚ ਲੱਡੂ ਹੁਣ ਫੁੱਟਣ ਲੱਗ ਗਿਆ ਸੀ ਕਿ ਕਿਉਂ ਨਾ ਵਿਆਹ ਕਰਾ ਲਿਆ ਜਾਵੇ ਦੁਬਾਰਾ। ਪਰ ਹੁਣ ਸਵਾਲ ਇਹ ਸੀ ਕਿ ਪਝੱਤਰ ਸਾਲ ਦੇ ਬੰਦੇ ਨੂੰ ਆਖਿਰ ਕੁੜੀ ਕੌਣ ਦਊਗਾ, ਉਸ ਪਝੱਤਰ ਸਾਲ ਦੇ ਦੂਲ੍ਹੇ ਨੂੰ ਦੁਲਹਨ ਦਊਗਾ ਕੌਣ? ਇਹ ਬੜਾ ਵੱਡਾ ਚੈਲੰਜ ਸੀਗਾ ਜੀ। ਆਪਾਂ ਕਹਿ ਸਕਦੇ ਹਾਂ ਚਲੋ ਬੰਦੇ ਦੀ ਪੰਜਾਹ ਸਾਲ ਦੀ ਉਮਰ ਆ, ਪਚਵੰਜਾ ਸਾਲ ਦੀ ਉਮਰ ਆ, ਤਾਂ ਵੀ ਕੋਈ ਨਾ ਕੋਈ ਕੁੜੀ ਆ ਜਿਹੜੀ ਉਹ ਮਿਲ ਜਾਂਦੀ ਆ, ਪਰ ਪਝੱਤਰ ਸਾਲ ਦੇ ਬਜ਼ੁਰਗ ਲਈ ਕੁੜੀ ਲੱਭਣੀ ਬਹੁਤ ਔਖੀ ਸੀ। ਆਖਿਰ ਜੀ ਅਗਸਤ ਦੋ ਹਜ਼ਾਰ ਪੱਚੀ ਆ ਜਾਂਦਾ, ਸਾਲ ਹੋ ਗਿਆ ਐਦਾਂ ਹੀ ਉਹਦੀ ਜ਼ਿੰਦਗੀ ਨਿਕਲ ਰਹੀ ਸੀ। ਅਗਸਤ ਦੋ ਹਜ਼ਾਰ ਪੱਚੀ ਦੇ ਵਿੱਚ ਇੱਕ ਪਿੰਡ ਦਾ ਬੰਦਾ ਦੱਸ ਪਾਉਂਦਾ ਵਾ ਕਿ ਨਾਲ ਦੇ ਪਿੰਡ ਦੀ ਇੱਕ ਔਰਤ ਹੈ, ਮਨਭੌਤੀ ਉਹਦਾ ਨਾਮ ਹੈ, ਤੇ ਉਹ ਇਕੱਲੀ ਰਹਿੰਦੀ ਆ ਤੇ ਤਿੰਨ ਉਹਦੇ ਬੱਚੇ ਨੇ। ਉਹ ਦੋ ਬੇਟੇ ਤੇ ਇੱਕ ਬੇਟੀ, ਉਹਦੀ ਮਾਂ ਵਾ ਤੇ ਉਹਦਾ ਜਿਹੜਾ ਉਹਦਾ ਘਰ ਵਾਲਾ ਵਾ ਸੱਤ ਸਾਲ ਪਹਿਲਾਂ ਉਹਦਾ ਉਹਦੀ ਡੈਥ ਹੋ ਗਈ ਸੀ ਬ੍ਰੇਨ ਹੈਮਰੇਜ ਦੇ ਨਾਲ।
ਜਦੋਂ ਮੰਗਰੂ ਰਾਮ ਇਹ ਗੱਲ ਸੁਣਦਾ ਵਾ, ਉਹਨੂੰ ਯਕੀਨ ਨਹੀਂ ਆਉਂਦਾ ਤੇ ਉਹ ਕਹਿੰਦਾ ਵੀ ਉਹਦੀ ਉਮਰ ਕਿੰਨੀ ਆ। ਜਦੋਂ ਉਮਰ ਪੈਂਤੀ ਸਾਲ ਕਹੀ ਜਾਂਦੀ ਆ ਤਾਂ ਉਹ ਕਹਿੰਦਾ ਇੱਕ ਪੈਂਤੀ ਸਾਲ ਦੀ ਜਿਹੜੀ ਔਰਤ ਆ ਉਹ ਪਝੱਤਰ ਸਾਲ ਦੇ ਬਜ਼ੁਰਗ ਨਾਲ ਵਿਆਹ ਕਿਉਂ ਕਰਾਊਗੀ? ਤਾਂ ਇੱਕ ਕੰਮ ਕੀਤਾ ਜਾਂਦਾ ਵਾ, ਪਿੰਡ ਦਾ ਇੱਕ ਮੁੰਡਾ ਹੁੰਦਾ ਆਜ਼ਾਦ, ਉਹ ਜ਼ਿਆਦਾਤਰ ਇਹੀ ਕੰਮ ਕਰਦਾ ਸੀ ਵਿਚੋਲਗੀ ਦੇ। ਉਹਨੂੰ ਬੁਲਾਇਆ ਜਾਂਦਾ ਵਾ ਮੰਗਰੂ ਰਾਮ ਦੇ ਘਰ ਤੇ ਜਿਹੜਾ ਬੰਦਾ ਦੱਸ ਲੈ ਦੱਸ ਲੈ ਕੇ ਆਇਆ ਸੀ, ਰਿਸ਼ਤਾ ਲੈ ਕੇ ਆਇਆ ਸੀ, ਉਹ ਆਜ਼ਾਦ ਨੂੰ ਕਹਿੰਦਾ ਵੀ ਆ ਨਾਲ ਦੇ ਪਿੰਡ 'ਚ ਇੱਦਾਂ ਇੱਦਾਂ ਕਰਕੇ ਆ ਫਲਾਣਾ ਘਰ ਆ, ਉੱਥੇ ਇੱਕ ਮਨਭੌਤੀ ਨਾਂ ਦੀ ਔਰਤ ਰਹਿੰਦੀ ਆ, ਇਕੱਲੀ ਰਹਿੰਦੀ ਆ, ਵੀ ਉਹਦੇ ਨਾਲ ਜਾ ਕੇ ਤੂੰ ਮੰਗਰੂ ਰਾਮ ਦੇ ਰਿਸ਼ਤੇ ਦੀ ਗੱਲ ਕਰਨੀ ਆ ਤੇ ਤੂੰ ਇਹ ਜ਼ਰੂਰ ਦੇਖਣਾ ਵੀ ਆ ਕਿ ਵਾਕਈ ਉਹ ਔਰਤ ਆਪਣੇ ਬੱਚਿਆਂ ਦੇ ਨਾਲ ਇਕੱਲੀ ਰਹਿੰਦੀ ਆ। ਤਾਂ ਆਜ਼ਾਦ ਜਦੋਂ ਇਹ ਸਾਰਾ ਕੁਝ ਕਰਦਾ ਵਾ, ਜਾਂਚ ਪੜਤਾਲ ਕਰਦਾ ਵਾ, ਤਾਂ ਉਹ ਗੱਲ ਬਿਲਕੁਲ ਉਹ ਬੰਦੇ ਦੀ ਸਹੀ ਨਿਕਲਦੀ ਆ ਤੇ ਹੁਣ ਆਜ਼ਾਦ ਨੂੰ ਰਿਸ਼ਤਾ ਲੈ ਕੇ ਉਹਦੇ ਕੋਲ ਭੇਜਿਆ ਜਾਂਦਾ ਵਾ। ਆਜ਼ਾਦ ਜਦੋਂ ਜਾਂਦਾ ਵਾ ਤੇ ਕਹਿੰਦਾ ਉਹ ਇੱਕ ਪਝੱਤਰ ਸਾਲ ਦਾ ਬੰਦਾ ਵਾ, ਉਹਦੇ ਕੋਲ ਚੰਗੀ ਜ਼ਮੀਨ ਹੈ ਤੇ ਚੰਗਾ ਉਹਦੇ ਕੋਲ ਪੈਸਾ ਵਾ, ਵੀ ਜੇ ਤੂੰ ਉਹਦੇ ਨਾਲ ਵਿਆਹ ਕਰਾ ਲਵੇਂ, ਤੇਰਾ ਵੀ ਘਰ ਵਾਲਾ ਨਹੀਂ ਹੈਗਾ, ਉਹਦੀ ਵੀ ਘਰ ਵਾਲੀ ਮਰ ਚੁੱਕੀ ਆ, ਵੀ ਤੇਰੇ ਜਿਹੜੇ ਬੱਚਿਆਂ ਦੀ ਜ਼ਿੰਦਗੀ ਉਹ ਤਰ ਜੂਗੀ, ਵੀ ਇੱਥੇ ਤੂੰ ਕਿੱਦਾਂ ਗੁਜ਼ਾਰਾ ਕਰ ਰਹੀ ਆ ਇੰਨੀ ਔਖੀ ਹੋ ਕੇ, ਵੀ ਤੈਨੂੰ ਕੀ ਲੋੜ ਪਈ ਆ, ਤੂੰ ਵਿਆਹ ਕਰਾ ਉਹਦੇ ਨਾਲ, ਤੇਰੇ ਬੱਚਿਆਂ ਦੀ ਜ਼ਿੰਦਗੀ ਸੌਖੀ ਹੋਊਗੀ। ਮਨਭੌਤੀ ਪਹਿਲਾਂ ਕਹਿੰਦੀ ਆ ਕਿ ਮੈਂ ਇੰਨੇ ਵੱਡੇ ਬੰਦੇ ਦੇ ਨਾਲ ਵਿਆਹ ਕਿਵੇਂ ਕਰਾਵਾਂ। ਫਿਰ ਉਹਨੂੰ ਹੋਰ ਲਾਲਚ ਦਿੱਤਾ ਜਾਂਦਾ ਵਾ, ਉਹਨੂੰ ਕੁਝ ਸੋਨੇ ਦੇ ਗਹਿਣੇ ਦੇ ਦਿੱਤੇ ਜਾਂਦੇ ਨੇ ਤੇ ਤੀਹ ਹਜ਼ਾਰ ਰੁਪਇਆ ਨਕਦ ਜਿਹੜਾ ਦਿੱਤਾ ਜਾਂਦਾ ਵਾ। ਉਸ ਤੋਂ ਬਾਅਦ ਮਨਭੌਤੀ ਨੂੰ ਇਹ ਲੱਗਦਾ ਕਿ ਵਾਕਈ ਉਹ ਬੰਦਾ ਜਿਹੜਾ ਮੇਰੇ ਬੱਚਿਆਂ ਨੂੰ ਸਾਂਭਣ ਦੇ ਲਾਇਕ ਆ ਤੇ ਮੇਰੇ ਬੱਚਿਆਂ ਦੀ ਜ਼ਿੰਦਗੀ ਜਿਹੜੀ ਉਹ ਬਣ ਜੂਗੀ ਤੇ ਮੈਂ ਵਿਆਹ ਕਰਾ ਲੈਂਦੀ ਹਾਂ, ਕੋਈ ਗੱਲ ਨਹੀਂ, ਉਮਰ ਦਾ ਉਮਰ ਨੂੰ ਇਹ ਇਗਨੋਰ ਕਰ ਦਿੰਦੀ ਆ। ਚਲੋ ਜਦੋਂ ਮੰਗਰੂ ਰਾਮ ਤੱਕ ਇਹ ਖਬਰ ਪਹੁੰਚਦੀ ਆ ਕਿ ਮਨਭੌਤੀ ਨੇ ਹਾਂ ਕਰ ਦਿੱਤੀ ਆ ਰਿਸ਼ਤੇ ਦੇ ਲਈ, ਤਾਂ ਮੰਗਰੂ ਰਾਮ ਦੀ ਖੁਸ਼ੀ ਦਾ ਕੋਈ ਟਿਕਾਣਾ ਹੀ ਨਹੀਂ ਸੀ ਕਿ ਇੱਕ ਪੈਂਤੀ ਸਾਲ ਦੀ ਔਰਤ ਉਹਦੇ ਨਾਲ ਵਿਆਹ ਕਰਾਉਣ ਦੇ ਲਈ ਮੰਨ ਗਈ ਤੇ ਉਹ ਵੀ ਤਿੰਨ ਬੱਚਿਆਂ ਦੀ ਮਾਂ ਵਾ, ਘਰੇ ਬੱਚੇ ਆਉਣਗੇ, ਰੌਣਕਾਂ ਲੱਗ ਜਾਣਗੀਆਂ, ਬੱਚਿਆਂ ਨੂੰ ਤਰਸਦਾ ਰਿਹਾ ਵਾ ਉਹ ਸਾਰੀ ਉਮਰ ਤੇ ਹੁਣ ਤਿੰਨ ਬੱਚੇ ਉਹਦੇ ਘਰ ਦੇ ਵਿੱਚ ਖੇਡਣਗੇ, ਘਰ ਦਾ ਮਾਹੌਲ ਆ ਜਿਹੜਾ ਉਹ ਬਦਲ ਜੂਗਾ। ਵਿਆਹ ਦੀ ਡੇਟ ਫਿਕਸ ਕੀਤੀ ਜਾਂਦੀ ਆ ਜੀ। ਮੰਦਿਰ ਦੇ ਵਿੱਚ ਦੋਨਾਂ ਦਾ ਵਿਆਹ ਹੋਣਾ ਸੀ। ਮੰਦਿਰ ਦੇ ਵਿੱਚ ਵਿਆਹ ਕੀਤਾ ਜਾਂਦਾ, ਇੱਕ ਦੂਜੇ ਨੂੰ ਵਰਮਾਲਾ ਪਾਉਂਦੇ ਨੇ ਤੇ ਮੰਗਰੂ ਰਾਮ ਸੰਧੂਰ ਭਰਦਾ ਵਾ। ਤੇ ਜਦੋਂ ਸਾਰਾ ਕੁਝ ਹੋ ਜਾਂਦਾ, ਮੰਗਰੂ ਰਾਮ ਇੰਨਾ ਜ਼ਿਆਦਾ ਖੁਸ਼ ਸੀਗਾ, ਮਤਲਬ ਉਹਦੀ ਖੁਸ਼ੀ ਦਾ ਕੋਈ ਟਿਕਾਣਾ ਹੀ ਨਹੀਂ, ਉਹ ਤਾੜੀਆਂ ਮਾਰ-ਮਾਰ ਕੇ ਉੱਚੀ ਉੱਚੀ ਹੱਸ ਰਿਹਾ ਸੀ। ਲੋਕ ਸਾਰੇ ਦੇਖ ਕੇ ਹੈਰਾਨ ਸੀ ਵੀ ਇਹਨੂੰ ਹੋਇਆ ਕੀ ਆ, ਇੰਨਾ ਜ਼ਿਆਦਾ ਖੁਸ਼। ਤਾਂ ਜਦੋਂ ਉਹਨੂੰ ਮਨਭੌਤੀ ਖੁਸ਼ੀ ਦਾ ਕਾਰਨ ਪੁੱਛਦੀ ਆ ਤਾਂ ਉਹਨੂੰ ਵੀ ਇਹੀ ਜਵਾਬ ਦਿੰਦਾ ਵੀ ਮੈਂ ਸਾਰੀ ਉਮਰ ਇੱਦਾਂ ਹੀ ਕੱਢੀ ਆ, ਨਾ ਮੇਰੇ ਕੋਈ ਬੱਚਾ ਹੋਇਆ ਤੇ ਮੈਂ ਹੁਣ ਇਕੱਲੇ ਨੇ ਸਾਲ ਕੱਢਿਆ ਤੇ ਮੈਨੂੰ ਇਸੇ ਗੱਲ ਦੀ ਖੁਸ਼ੀ ਆ ਵੀ ਮੇਰੇ ਘਰ ਦੇ ਵਿੱਚ ਰੌਣਕ ਲੱਗਣ ਜਾ ਰਹੀ ਆ ਤੇ ਮੈਨੂੰ ਇੱਕ ਹਮਸਫਰ ਬਹੁਤ ਵਧੀਆ ਮਿਲ ਗਈ, ਮੈਨੂੰ ਇਸੇ ਗੱਲ ਦੀ ਖੁਸ਼ੀ ਆ।
ਚਲੋ ਜੀ, ਵਿਆਹ ਕਰਾ ਕੇ ਉਹ ਘਰ ਆ ਜਾਂਦੇ ਨੇ। ਪਿੰਡ ਵਾਲੇ ਲੋਕ ਜਿੰਨੇ ਕੁ ਰਿਸ਼ਤੇਦਾਰ ਆਏ ਸੀ ਹੌਲੀ ਹੌਲੀ ਆਪ ਆਪਣੇ ਘਰੇ ਚਲੇ ਜਾਂਦੇ ਨੇ ਤੇ ਰਾਤ ਹੋ ਜਾਂਦੀ ਆ, ਸੁਹਾਗ ਰਾਤ ਜਿਹੜੀ ਜਿਹਨੂੰ ਆਪਾਂ ਕਹਿੰਦੇ ਆ, ਉਹ ਆ ਜਾਂਦੀ ਆ ਦੋਨਾਂ ਦੀ, ਉਹ ਮਨਾਉਂਦੇ ਨੇ। ਤੇ ਅਗਲੇ ਦਿਨ ਸਵੇਰੇ ਤੀਹ ਸਤੰਬਰ ਦੋ ਹਜ਼ਾਰ ਪੱਚੀ ਦਾ ਉਹ ਦਿਨ ਸੀਗਾ ਜੀ। ਮੰਗਰੂ ਰਾਮ ਬਾਹਰ ਵਿਹੜੇ ਦੇ ਵਿੱਚ ਪਿਆ ਸੀ। ਵਿਹੜੇ ਦੇ ਵਿੱਚ ਪਿਆ ਬਹੁਤ ਅਜੀਬ ਹਰਕਤਾਂ ਕਰ ਰਿਹਾ ਸੀ, ਕਦੇ ਆਪਣਾ ਗਲਾ ਫੜ ਰਿਹਾ ਸੀ, ਕਦੇ ਉਹ ਕੰਬ ਰਿਹਾ ਸੀ, ਕੁਝ ਇਸ ਤਰ੍ਹਾਂ ਦੀਆਂ ਜਿਹੜੀਆਂ ਉਹਦੇ ਲੱਛਣ ਉਹਨੂੰ ਆ ਰਹੇ ਸੀ। ਇੱਕ ਪਿੰਡ ਦੀ ਔਰਤ ਲੰਘਦੀ ਹੋਈ ਦਰਵਾਜ਼ੇ ਦੇ ਵਿੱਚੋਂ ਮੰਗਰੂ ਰਾਮ ਦੀ ਇਸ ਹਾਲਤ ਨੂੰ ਦੇਖ ਲੈਂਦੀ ਆ। ਉਹ ਮਨਭੌਤੀ ਨੂੰ ਆਵਾਜ਼ ਲਗਾਉਂਦੀ ਆ ਵੀ ਭੱਜ ਕੇ ਬਾਹਰ ਆਵੇ। ਮਨਭੌਤੀ ਜਦੋਂ ਭੱਜ ਕੇ ਬਾਹਰ ਆਉਂਦੀ ਆ ਤਾਂ ਦੇਖਦੀ ਆ ਕਿ ਉਹਦਾ ਘਰ ਵਾਲਾ, ਜਿਹਦੇ ਜਿਹੜਾ ਹਾਲੇ ਬਣੇ ਨੂੰ ਚੌਵੀ ਘੰਟੇ ਵੀ ਪੂਰੇ ਨਹੀਂ ਹੋਏ, ਵੀ ਇਸ ਹਾਲਤ ਦੇ ਵਿੱਚ ਆ। ਤਾਂ ਆਜ਼ਾਦ ਜਿਹੜਾ ਵਿਚੋਲਾ ਬਣਿਆ ਸੀ ਉਹਨੂੰ ਬੁਲਾਇਆ ਜਾਂਦਾ ਵਾ। ਆਜ਼ਾਦ ਪਹਿਲਾਂ ਪਿੰਡ ਦੇ ਡਾਕਟਰ ਦੇ ਕੋਲ ਮੰਗਰੂ ਰਾਮ ਨੂੰ ਲੈ ਕੇ ਜਾਂਦਾ ਤੇ ਡਾਕਟਰ ਜਿਹੜਾ ਕਹਿ ਦਿੰਦਾ ਵੀ ਇਹਦੀ ਹਾਲਤ ਸੀਰੀਅਸ ਆ, ਵੀ ਇਹਨੂੰ ਸ਼ਹਿਰ ਦੇ ਸਰਕਾਰੀ ਹਸਪੀਟਲ ਦੇ ਵਿੱਚ ਲੈ ਜਾਓ। ਭੱਜ ਕੇ ਉਹਨੂੰ ਸਰਕਾਰੀ ਹਸਪੀਟਲ ਦੇ ਵਿੱਚ ਭਰਤੀ ਕਰਾਇਆ ਜਾਂਦਾ ਵਾ। ਡਾਕਟਰ ਬਹੁਤ ਕੋਸ਼ਿਸ਼ ਕਰਦੇ ਨੇ ਉਹਨੂੰ ਬਚਾਉਣ ਦੇ ਲਈ, ਸਾਰਾ ਦਿਨ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ, ਪਰ ਸ਼ਾਮ ਨੂੰ ਮੰਗਰੂ ਰਾਮ ਦੀ ਮੌਤ ਹੋ ਜਾਂਦੀ ਆ। ਮਤਲਬ ਵਿਆਹ ਨੂੰ ਚੌਵੀ ਘੰਟੇ ਵੀ ਪੂਰੇ ਨਹੀਂ ਹੋਏ, ਰਾਤ ਨੂੰ ਉਹਨੇ ਸੁਹਾਗਰਾਤ ਮਨਾਈ, ਸਵੇਰੇ ਉੱਠ ਕੇ ਬਾਹਰ ਪੈ ਗਿਆ ਤੇ ਬਾਹਰ ਜਾ ਕੇ ਉਹਦੀ ਹਾਲਤ ਖਰਾਬ ਹੋ ਗਈ ਤੇ ਹੁਣ ਸ਼ਾਮ ਨੂੰ ਉਹਦੀ ਮੌਤ ਹੋ ਚੁੱਕੀ ਆ। ਜਦੋਂ ਇਸ ਮੌਤ ਦੀ ਖਬਰ ਸਾਰੇ ਪਿੰਡ ਦੇ ਵਿੱਚ ਪਹੁੰਚ ਜਾਂਦੀ ਆ, ਪਿੰਡ ਦੇ ਲੋਕ ਬਹੁਤ ਹੈਰਾਨ ਹੁੰਦੇ ਨੇ ਤੇ ਇਹੀ ਗੱਲਾਂ ਕਰਦੇ ਨੇ ਵੀ ਹਲੇ ਕੱਲ੍ਹ ਤਾਂ ਉਹਦਾ ਵਿਆਹ ਹੋਇਆ ਸੀ ਤੇ ਅੱਜ ਉਹ ਦੁਨੀਆ ਨੂੰ ਅਲਵਿਦਾ ਆਖ ਗਿਆ। ਤੇ ਉਹਦੇ ਬਾਰੇ ਵੀ ਸੋਚਦੇ ਨੇ ਮਨਭੌਤੀ ਤੇ ਬੱਚਿਆਂ ਬਾਰੇ ਵੀ ਉਹਦੀ ਜ਼ਿੰਦਗੀ ਦਾ ਹੁਣ ਕੀ ਬਣੂਗਾ। ਮਨਭੌਤੀ ਵੀ ਬਹੁਤ ਦੁਖੀ ਹੁੰਦੀ ਆ ਤੇ ਕੋਸਦੀ ਆ ਵੀ ਮੇਰੇ ਕਰਮਾਂ ਦੇ ਵਿੱਚ ਪਤੀ ਦਾ ਸੁੱਖ ਹੀ ਨਹੀਂ ਲਿਖਿਆ ਹੋਇਆ। ਹੁਣ ਇਹ ਗੱਲ ਮੌਤ ਦੀ ਸੋਸ਼ਲ ਮੀਡੀਆ ਦੇ ਉੱਤੇ ਬੜੀ ਵਾਇਰਲ ਹੋਈ ਸੀ ਕਿ ਚੌਵੀ ਘੰਟੇ ਤੋਂ ਪਹਿਲਾਂ ਇਹ ਇੱਕ ਥੋੜ੍ਹਾ ਜਿਹਾ ਵਿਸ਼ਾ ਤਾਂ ਅਟਰੈਕਟਿਵ ਸੀਗਾ ਕਿ ਇੱਕ ਬਜ਼ੁਰਗ ਨੇ ਪੈਂਤੀ ਸਾਲ ਦੀ ਔਰਤ ਦੇ ਨਾਲ ਵਿਆਹ ਕਰਾਇਆ ਤੇ ਚੌਵੀ ਘੰਟੇ ਤੋਂ ਪਹਿਲਾਂ ਉਹਦੀ ਮੌਤ ਹੋ ਗਈ। ਇਹ ਕਾਫੀ ਜਿਹੜੀ ਖਬਰ ਸੋਸ਼ਲ ਮੀਡੀਆ ਤੇ ਜਦੋਂ ਫੈਲਦੀ ਆ ਤਾਂ ਜਿਹੜੇ ਉਹਦੇ ਦਿੱਲੀ ਭਤੀਜੇ ਰਹਿੰਦੇ ਸੀਗੇ ਮੰਗਰੂ ਰਾਮ ਦੇ, ਉਹਨਾਂ ਤੱਕ ਇਹ ਉਹਨਾਂ ਨੂੰ ਪਤਾ ਲੱਗਦਾ ਵੀ ਜਿਹੜਾ ਉਹਨਾਂ ਦਾ ਚਾਚਾ ਮਰ ਚੁੱਕਿਆ ਵਾ, ਤਾਂ ਉਹ ਪੁਲਿਸ ਨੂੰ ਸੂਚਿਤ ਕਰਦੇ ਨੇ ਤੇ ਇਹ ਵਾਰਨਿੰਗ ਦਿੰਦੇ ਨੇ ਕਿ ਜਦ ਤੱਕ ਅਸੀਂ ਆਉਂਦੇ ਨਹੀਂ ਉਦੋਂ ਤੱਕ ਬਾਡੀ ਦਾ ਸੰਸਕਾਰ ਨਹੀਂ ਹੋਣਾ ਚਾਹੀਦਾ, ਅਸੀਂ ਪੋਸਟਮਾਰਟਮ ਕਰਾਵਾਂਗੇ ਬਾਡੀ ਦਾ, ਉਸ ਤੋਂ ਬਾਅਦ ਸੰਸਕਾਰ ਕਰਨ ਦੇਵਾਂਗੇ। ਉਹਨਾਂ ਨੂੰ ਇਹ ਸ਼ੱਕ ਸੀ ਕਿ ਇਹਨੇ ਵਿਆਹ ਕਰਾਇਆ, ਸ਼ਾਇਦ ਜਿਹੜੀ ਮਨਭੌਤੀ ਔਰਤ ਹੈ ਉਹਨੇ ਕੁਝ ਕੀਤਾ ਨਾ ਹੋਵੇ ਜ਼ਮੀਨ ਦੇ ਲਾਲਚ ਦੇ ਵਿੱਚ। ਉਹ ਇੱਥੇ ਦਿੱਲੀ ਤੋਂ ਪਿੰਡ ਪਹੁੰਚਦੇ ਨੇ ਜੀ। ਉਹਦਾ ਬਾਡੀ ਦਾ ਜਦੋਂ ਪੋਸਟਮਾਰਟਮ ਕਰਾਇਆ ਜਾਂਦਾ ਤਾਂ ਇਹ ਸਾਬਤ ਹੋ ਜਾਂਦਾ ਵੀ ਇਹ ਇਹਨੂੰ ਬ੍ਰੇਨ ਹੈਮਰੇਜ ਹੋਇਆ ਵਾ। ਇਹ ਉਹਦਾ ਕਾਰਨ ਜਿਹੜਾ ਬਹੁਤ ਜ਼ਿਆਦਾ ਖੁਸ਼ੀ ਵੀ, ਬਹੁਤ ਜ਼ਿਆਦਾ ਐਕਸਾਈਟਮੈਂਟ ਵੀ ਹੋ ਸਕਦਾ ਕਿ ਉਹ ਆਪਣੇ ਜਜ਼ਬਾਤਾਂ 'ਤੇ ਕਾਬੂ ਨਹੀਂ ਸੀ ਰੱਖ ਪਾ ਰਿਹਾ, ਉਹਨੂੰ ਯਕੀਨ ਨਹੀਂ ਸੀ ਹੋ ਰਿਹਾ ਕਿ ਇੰਨੀ ਉਮਰ 'ਚ ਆ ਕੇ ਇਹ ਸਾਰੀਆਂ ਖੁਸ਼ੀਆਂ ਉਹਨੂੰ ਮਿਲ ਸਕਦੀਆਂ ਨੇ। ਸ਼ਾਇਦ ਉਹ ਵੀ ਕਾਰਨ ਇੱਕ ਬ੍ਰੇਨ ਸਟ੍ਰੋਕ ਦਾ ਬਣ ਗਿਆ ਜੋ ਰਿਪੋਰਟਾਂ ਕਹਿੰਦੀਆਂ ਨੇ। ਤੇ ਸਾਬਤ ਹੋ ਜਾਂਦਾ, ਪੁਲਿਸ ਬਿਆਨ ਦੇ ਦਿੰਦੀ ਆ ਕਿ ਇਹ ਕੁਦਰਤੀ ਮੌਤ ਆ, ਇਹਦੇ ਵਿੱਚ ਕੋਈ ਵੀ ਕਿਸੇ ਦਾ ਹੱਥ ਨਹੀਂ ਹੈ, ਮਰਡਰ ਨਹੀਂ ਹੈ, ਨੈਚੁਰਲ ਡੈਥ ਹੈ।
ਹੁਣ ਜਦੋਂ ਇਹ ਨੈਚੁਰਲ ਡੈਥ ਸਾਬਤ ਹੋ ਜਾਂਦੀ ਆ ਤਾਂ ਜਿਹੜੇ ਭਤੀਜੇ ਸੀ ਮੰਗਰੂ ਰਾਮ ਦੇ, ਉਹ ਕਹਿੰਦੇ ਆ ਕਿ ਮੰਗਰੂ ਰਾਮ ਨੇ ਸਾਰੀ ਜ਼ਮੀਨ ਜਿਹੜੀ ਸਾਡੇ ਨਾਂ ਕੀਤੀ ਆ, ਇਸ ਔਰਤ ਦਾ ਤੇ ਇਹਨਾਂ ਬੱਚਿਆਂ ਦਾ ਇੱਥੇ ਰਹਿਣ ਦਾ ਕੋਈ ਹੱਕ ਨਹੀਂ। ਪੁਲਿਸ ਨੂੰ ਕਿਹਾ ਜਾਂਦਾ ਵਾ ਕਿ ਇਹਨੂੰ ਇੱਥੋਂ ਬਾਹਰ ਕੱਢਿਆ ਜਾਵੇ। ਪਿੰਡ ਵਾਲੇ ਮਨਭੌਤੀ ਦਾ ਸਾਥ ਦਿੰਦੇ ਨੇ, ਉਹਦੇ ਤੇ ਤਰਸ ਖਾਂਦੇ ਨੇ ਵੀ ਇਹ ਹੁਣ ਵਿਚਾਰੀ ਜਾਊਗੀ ਕਿੱਥੇ, ਤੇ ਉੱਚ ਅਧਿਕਾਰੀ ਜਿਹੜੇ ਪੁਲਿਸ ਦੇ ਉਹਨਾਂ ਤੱਕ ਇਹ ਜਦੋਂ ਮਾਮਲਾ ਪਹੁੰਚਦਾ ਵਾ ਵੀ ਇਹਦਾ ਕੀ ਆਪਾਂ ਹੁਣ ਨਿਪਟਾਰਾ ਕਰਨਾ ਵਾ, ਨਿਪਟਾਰਾ ਇਹੀ ਹੁੰਦਾ ਵਾ ਕਿ ਹੁਣ ਜਿਹੜੀ ਮਨਭੌਤੀ ਤੇ ਉਹਦੇ ਤਿੰਨ ਬੱਚੇ ਨੇ ਮੰਗਰੂ ਰਾਮ ਦਾ ਜਿਹੜਾ ਮਕਾਨ ਆ ਉਹਦੇ ਵਿੱਚ ਹੀ ਰਹਿਣਗੇ, ਉਹ ਕਿਤੇ ਨਹੀਂ ਜਾਣਗੇ। ਇਹ ਫੈਸਲਾ ਜਿਹੜਾ ਇਹ ਕੋਰਟ ਦੇ ਵੱਲੋਂ ਸੁਣਾਇਆ ਗਿਆ। ਬਾਕੀ ਜਿਹੜਾ ਹੁਣ ਦੋ ਹਜ਼ਾਰ ਸਤੰਬਰ ਦੋ ਹਜ਼ਾਰ ਪੱਚੀ ਦੀ ਇਹ ਗੱਲ ਆ, ਹਾਲੇ ਤੱਕ ਤਾਂ ਉਹ ਜਿਹੜਾ ਪਰਿਵਾਰ ਆ ਮਨਭੌਤੀ ਤੇ ਉਹਦੇ ਤਿੰਨ ਬੱਚੇ ਮੰਗਰੂ ਰਾਮ ਦੇ ਘਰ ਵਿਖੇ ਹੀ ਰਹਿ ਰਹੇ ਆ। ਅੱਗੇ ਕੋਈ ਕਾਰਵਾਈ ਜਿਹੜੀ ਹੋਰ ਉੱਚ ਅਦਾਲਤ 'ਚ ਜਾ ਕੇ ਜੇ ਉਹਦੇ ਭਤੀਜੇ ਨਹੀਂ ਕਰਵਾਉਂਦੇ ਤਾਂ ਸ਼ਾਇਦ ਮਨਭੌਤੀ ਉੱਥੇ ਹੀ ਰਹੂਗੀ। ਬਾਕੀ ਅੱਗੇ ਕੀ ਹੋਣਾ ਕੁਝ ਕਿਹਾ ਨਹੀਂ ਜਾ ਸਕਦਾ। ਤੇ ਤੁਸੀਂ ਆਪਣੀ ਰਾਏ ਜ਼ਰੂਰ ਦੇਣੀ ਹੈ ਕਿ ਮਨਭੌਤੀ ਦਾ ਉੱਥੇ ਰਹਿਣਾ ਬਣਦਾ ਜਾਂ ਨਹੀਂ ਬਣਦਾ, ਇਹ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਮੇਰੇ ਹਿਸਾਬ ਨਾਲ ਉਹਦਾ ਜ਼ਰੂਰ ਉੱਥੇ ਰਹਿਣਾ ਬਣਦਾ ਵਾ, ਕਿਉਂਕਿ ਉਹਨੇ ਭਾਵੇਂ ਚੌਵੀ ਘੰਟੇ ਨਹੀਂ ਸੀ ਹੋਏ ਵਿਆਹ ਕਰਾਏ ਨੂੰ, ਵਿਆਹ ਤਾਂ ਉਹਦਾ ਹੋ ਗਿਆ ਸੀ, ਉਹ ਇੱਕ ਵਿਧਵਾ ਬਣ ਕੇ ਉੱਥੇ ਰਹਿ ਸਕਦੀ ਆ ਜੀ। ਬਹੁਤ ਬਹੁਤ ਧੰਨਵਾਦ, ਉਮੀਦ ਕਰਦਾ ਚੰਗੀ ਲੱਗੀ ਹੋਊਗੀ ਜੀ ਅੱਜ ਦੀ ਇਹ ਕਹਾਣੀ, ਸੱਚੀ ਕਹਾਣੀ। ਤੇ ਅਗਲੀ ਵੀਡੀਓ ਦੇ ਵਿੱਚ ਬਹੁਤ ਜਲਦੀ ਮਿਲਦਾ ਕੋਈ ਹੋਰ ਨਵੀਂ ਸੱਚੀ ਘਟਨਾ ਲੈ ਕੇ।